ਆਮ ਆਦਮੀ ਪਾਰਟੀ ਨੇ ਭਾਗੀ ਬਾਂਦਰ ਪਿੰਡ ਦੇ ਅੰਦਰ ਨੁੱਕੜ ਮੀਟਿੰਗ ਕੀਤੀ ਹੈ। ਇੱਥੋਂ ਦੇ ਲੋਕਾਂ ਦਾ ਕੀ ਮੂਡ ਆਗਾ, ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਕੀ ਲੱਗਦਾ ਤੁਹਾਨੂੰ, ਇਸ ਵਾਰ ਤੁਸੀਂ ਕਿਹਨੂੰ ਵੋਟ ਦੇ ਰਹੇ ਹੋ?
ਅਸੀਂ ਤਾਂ ਝਾੜੂ ਨੂੰ ਪਾਵਾਂਗੇ।
ਝਾੜੂ ਨੂੰ ਵੋਟ ਦੇ ਰਹੇ ਹੋ?
ਝਾੜੂ ਵਾਲਿਆਂ ਨੂੰ।
ਤੁਹਾਨੂੰ ਕੀ ਲੱਗਦਾ, ਇਸ ਵਾਰ ਕਿਹਨੂੰ ਵੋਟ ਦੇ ਰਹੇ ਹੋਗੇ?
ਝਾੜੂ ਨੂੰ ਜੀ।
ਵੈਸੇ ਜ਼ਿਆਦਾਤਰ ਲੋਕ ਕਿਉਂਕਿ ਇਹ ਇਸ ਨੁੱਕੜ ਮੀਟਿੰਗ ਦੇ ਅੰਦਰ ਵੀ ਆਏ ਹੋਏ ਨੇ, ਅਸੀਂ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਇਸ ਵਾਰ ਕਿਹਨੂੰ ਵੋਟ ਦੇ ਰਹੇ ਹੋ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਨੂੰ। ਤੁਸੀਂ?
ਸ਼੍ਰੋਮਣੀ ਅਕਾਲੀ ਦਲ ਨੂੰ।
ਸ਼੍ਰੋਮਣੀ ਅਕਾਲੀ ਦਲ ਨੂੰ।
ਮੁੰਡੇ ਦੇ ਮੁੰਡੇ ਨੂੰ ਪਾਉਣਗੇ।
ਅੱਛਾ, ਤੁਸੀਂ ਇਹਨੂੰ ਸੁਣਨ ਆਏ ਹੋ, ਪਰ ਤੁਸੀਂ ਵੋਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਅਕਾਲੀ ਦਲ ਨੂੰ ਦੇ ਰਹੇ ਹੋ, ਪਰ ਇੱਥੇ ਸੁਣਨ ਆਏ ਭਗਵੰਤ ਮਾਨ।
ਨਹੀਂ, ਮੁੰਡੇ ਉਹਨੂੰ ਪਾਉਣਗੇ।
ਅੱਛਾ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਹੋ।
ਹਾਂ, ਹਾਂ।
ਤੁਸੀਂ ਕਿਹਨੂੰ ਵੋਟ ਦੇ ਰਹੇ ਹੋ?
ਆਮ ਆਦਮੀ ਪਾਰਟੀ ਨੂੰ।
ਆਮ ਆਦਮੀ ਪਾਰਟੀ ਨੂੰ। ਤੁਸੀਂ ਕਿਹਨੂੰ ਵੋਟ ਦੇ ਰਹੇ ਹੋ?
ਆਮ ਆਦਮੀ ਪਾਰਟੀ।
ਪਰ ਇਹ ਜ਼ਿਆਦਾਤਰ ਕਿਉਂਕਿ ਇਹ ਜਿਹੜੀ ਨੁੱਕੜ ਮੀਟਿੰਗ ਆਮ ਆਦਮੀ ਪਾਰਟੀ ਦੀ ਮੀਟਿੰਗ ਆ, ਲੋਕਾਂ ਦਾ ਅਸੀਂ ਮੂਡ ਜਾਣਨ ਦੀ ਕੋਸ਼ਿਸ਼ ਕੀਤੀ ਜੋ ਇੱਥੇ ਆਏ ਹੋਏ ਨੇ ਕਿ ਵਾਕਈ ਉਹ ਸਿਰਫ ਭਗਵੰਤ ਮਾਨ ਨੂੰ ਸੁਣਨ ਆਏ ਨੇ ਜਾਂ ਆਮ ਆਦਮੀ ਪਾਰਟੀ ਨੂੰ ਵੋਟ ਵੀ ਦੇਣਗੇ। ਲੋਕਾਂ ਦਾ ਇਹ ਕਹਿਣਾ ਕਿ ਹਾਂ, ਉਹ ਆਮ ਆਦਮੀ ਪਾਰਟੀ ਨੂੰ ਇਸ ਵਾਰ ਮੌਕਾ ਦੇਣਗੇ। ਯਾਦਵਿੰਦਰ ਸਿੰਘ, ABP Sanjha, Talwandi Sabo.